ਅਭਿਨੇਤਾ ਨਵਾਜ਼ੁਦੀਨ ਸਿੱਦੀਕੀ ਦਾ ਮੰਨਣਾ ਹੈ ਕਿ ਸਿਕਸ ਪੈਕ ਐਬਸ ਤੁਹਾਨੂੰ ਅਭਿਨੇਤਾ ਦੇ ਰੂਪ ਵਿੱਚ ਸੀਮਿਤ ਕਰ ਦਿੰਦੇ ਹਨ। ਉਹਨਾਂ ਨੇ ਕਿਹਾ ਕਿ ਉਹ ਅਲੱਗ-ਅਲੱਗ ਤਰ੍ਹਾਂ ਦੇ ਰੋਲ ਕਰ ਸਕਦੇ ਨੇ ਕਿਉਂਕਿ ਉਹਨਾਂ ਦੇ ਸਰੀਰ ਦੀ ਬਣਾਵਟ ਸਧਾਰਨ ਹੈ। ਭਾਰਤੀ ਫਿਲਮ ਮਹੋਤਸਵ ਦੇ ਦੌਰਾਨ ਨਵਾਜ਼ੁਦੀਨ ਨੇ ਗੱਲ ਆਖੀ, ਜਿੱਥੇ ਉਹਨਾਂ ਨੂੰ ਫਿਲਮ ਰਮਨ ਰਾਘਵ 2.0 ਲਈ ਬਿਹਤਰੀਨ ਅਦਾਕਾਰ ਦਾ ਅਵਾਰਡ ਮਿਲਿਆ ਹੈ। ਬਾਲੀਵੁੱਡ ਅਦਾਕਾਰ ਆਮਿਰ ਖਾਨ ਨੇ ਕਿਹਾ ਕਿ ਮਹਾਰਾਸ਼ਟਰ ਵਿੱਚ 5 ਸਾਲ ਦੇ ਅੰਦਰ ਪਾਣੀ ਦੀ ਕਮੀ ਦੀ ਸਮੱਸਿਆ ਸੁਲਝਾਉਣ ਦਾ ਉਹਨਾਂ ਦਾ ਸੁਪਨਾ ਹੈ। ਆਮਿਰ ਸਤਿਆਮੇਵ ਜਯਤੇ ਵਾਟਰ ਕੱਪ ਅਵਾਰਡ 2016 ਦੇ ਵਿੱਚ ਬੋਲ ਰਹੇ ਸਨ। ਇਸ ਪ੍ਰਤੀਯੋਗਿਤਾ ਤਹਿਤ ਵੱਖ-ਵੱਖ ਪਿੰਡਾਂ ਵੱਲੋਂ ਪਾਣੀ ਦੀ ਸੰਭਾਲ ਦੀਆਂ ਕੋਸ਼ਿਸ਼ਾਂ ਦੇ ਮੁਤਾਬਕ ਇਨਾਮ ਦਿੱਤਾ ਜਾਂਦਾ ਹੈ। ਇਸ ਵਾਰ ਪਹਿਲਾ ਇਨਾਮ ਯਾਨੀ 50 ਲੱਖ ਰੁਪਏ ਕੋਰੇਗਾਂਵ ਦੇ ਵੇਲੂ ਪਿੰਡ ਨੂੰ ਦਿੱਤੇ ਗਏ। ਸੁਪਰਸਟਾਰ ਸਲਮਾਨ ਖਾਨ ਦੀ ਫਿਲਮ ਟਿਊਬਲਾਈਟ ਦਾ ਫਰਸਟ ਲੁੱਕ ਜਾਰੀ ਹੋ ਗਿਆ ਹੈ। ਡਾਇਰੈਕਟਰ ਕਬੀਰ ਖਾਨ ਨੇ ਇੰਸਟਾਗ੍ਰਾਮ ਤੇ ਫਰਸਟ ਲੁੱਕ ਜਾਰੀ ਕੀਤਾ ਹੈ, ਜਿਸ ਵਿੱਚ ਸਲਮਾਨ ਫੌਜੀ ਦੀ ਵੇਸ਼ਭੂਸ਼ਾ ਵਿੱਚ ਨਜ਼ਰ ਆ ਰਹੇ ਨੇ। ਇਸ ਫਿਲਮ ਵਿੱਚ ਸਲਮਾਨ ਦੇ ਨਾਲ ਚਾਈਨੀਜ਼ ਅਭਿਨੇਤਰੀ ਨਜ਼ਰ ਆਵੇਗੀ। ਇਹ ਫਿਲਮ ਅਗਲੇ ਸਾਲ ਈਦ ਦੇ ਮੌਕੇ ਤੇ ਰਿਲੀਜ਼ ਹੋਏਗੀ। ਅਕਸ਼ੇ ਦੀ ਫਿਲਮ ਰੁਸਤਮ ਦੀ ਧਮਾਕੇਦਾਰ ਕਮਾਈ ਦਾ ਸਿਲਸਿਲਾ ਜਾਰੀ ਹੈ। ਫਿਲਮ ਨੇ ਪਹਿਲੇ ਵੀਕਐਂਡ ਤੇ 50 ਕਰੋੜ 42 ਲੱਖ ਦੀ ਸ਼ਾਨਦਾਰ ਕਮਾਈ ਕੀਤੀ ਹੈ। ਫਿਲਮ ਟ੍ਰੇਡ ਵਿਸ਼ਲੇਸ਼ਕ ਤਰਨ ਆਦਰਸ਼ ਨੇ ਟਵੀਟ ਰਾਹੀਂ ਇਹ ਜਾਣਕਾਰੀ ਦਿੱਤੀ ਹੈ। ਜਦਕਿ ਦੂਜੇ ਪਾਸੇ ਰਿਤਿਕ ਦੀ ਮੋਹਨਜੋਦਾੜੋ ਰੁਸਤਮ ਤੋਂ ਪਿੱਛੇ ਚੱਲ ਰਹੀ ਹੈ, ਜਿਸ ਨੇ ਪਹਿਲੇ ਵੀਕਐਂਡ ਤੇ 30 ਕਰੋੜ 54 ਲੱਖ ਰੁਪਏ ਦੀ ਕਮਾਈ ਕੀਤੀ ਹੈ। ਖਿਲਾੜੀ ਕੁਮਾਰ ਨੇ ਅਗਲੇ ਸਾਲ 15 ਅਗਸਤ ਤੇ ਆਪਣੀ ਆਉਣ ਵਾਲੀ ਫਿਲਮ ਦਾ ਐਲਾਨ ਕਰ ਦਿੱਤਾ ਹੈ। ਅਕਸ਼ੇ ਨੇ ਫੇਸਬੁੱਕ ਦੇ ਰਾਹੀਂ ਫਿਲਮ ਬਾਰੇ ਜਾਣਕਾਰੀ ਦਿੱਤੀ ਹੈ। ਅਕਸ਼ੇ ਨੇ ਫਿਲਮ ਦਾ ਪੋਸਟਰ ਵੀ ਸ਼ੇਅਰ ਕੀਤਾ, ਜਿਸ ਦਾ ਨਾਮ ਕ੍ਰੈਕ ਹੈ। ਪੋਸਟਰ ਵਿੱਚ ਇੱਕ ਚਸ਼ਮਾ ਦਿਖ ਰਿਹਾ ਹੈ, ਜਿਸ ਦਾ ਫਰੇਮ ਟੁੱਟਿਆ ਹੋਇਆ ਹੈ। ਅਕਸ਼ੇ ਨੇ ਦੱਸਿਆ ਕਿ ਇੱਕ ਵਾਰ ਫੇਰ ਉਹ ਸਪੈਸ਼ਲ 26 ਅਤੇ ਬੇਬੀ ਦੇ ਨਿਰਦੇਸ਼ਕ ਨੀਰਜ ਪਾਂਡੇ ਨਾਲ ਕ੍ਰੈਕ ਲਈ ਇਕੱਠੇ ਆ ਰਹੇ ਨੇ। ਫਿਲਮ ਨਿਰਮਾਤਾ ਕਰਨ ਜੌਹਰ ਨੇ ਐਲਾਨ ਕੀਤਾ ਕਿ 2012 ਵਿੱਚ ਆਈ film student of the year ਦੇ ਸੀਕੁਅਲ ਵਿੱਚ ਟਾਈਗਰ ਸ਼ਰੋਫ ਮੁੱਖ ਭੂਮਿਕਾ 'ਚ ਹੋਣਗੇ। ਕਰਨ ਨੇ ਟਵਿੱਟਰ ਦੇ ਰਾਹੀਂ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਕਰਨ ਮੁਤਾਬਕ ਪੁਨੀਤ ਮਲਹੋਤਰਾ ਫਿਲਮ ਨੂੰ ਡਾਇਰੈਕਟ ਕਰ ਰਹੇ ਨੇ, ਜਿਸ ਦੇ ਬਾਅਦ ਟਾਈਗਰ ਨੇ ਆਪਣੀ ਖੁਸ਼ੀ ਦਾ ਇਜ਼ਹਾਰ ਵੀ ਕੀਤਾ ਹੈ। ਅਦਾਕਾਰੀ ਮਗਰੋਂ ਗਾਇਕੀ ਦੇ ਖੇਤਰ 'ਚ ਆਉਣ ਵਾਲੇ ਹਰੀਸ਼ ਵਰਮਾ ਦੇ ਗੀਤ ਇੱਕ ਵਾਰ ਹੋਰ ਸੋਚ ਲੈ ਦਾ ਮੋਸ਼ਨ ਪੋਸਟਰ ਰਿਲੀਜ਼ ਹੋ ਗਿਆ ਹੈ। ਇਸ ਤੋਂ ਪਹਿਲਾਂ ਫਿਲਮ ਦੇ ਟੀਜ਼ਰ ਨੂੰ ਕਾਫੀ ਪਸੰਦ ਕੀਤਾ ਗਿਆ। ਹਰੀਸ਼ ਦਾ ਗੀਤ 17 ਅਗਸਤ ਨੂੰ ਰਿਲੀਜ਼ ਹੋਏਗਾ। ਹਰੀਸ਼ ਨੂੰ ਯਾਰ ਅਣਮੁੱਲੇ ਦੇ ਜੱਟ ਟਿੰਕਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਮਸ਼ਹੂਰ ਗਾਇਕ ਗੈਰੀ ਸੰਧੂ ਦੇ ਨਵੇਂ ਗੀਤ ਤੜਪ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਗੈਰੀ ਨੇ ਇੱਕ ਵਾਰ ਫਿਰ ਸੈਡ Song ਰਾਹੀਂ ਆਪਣੀ ਆਵਾਜ਼ ਦਾ ਜਾਦੂ ਬਿਖੇਰਿਆ, ਜਿਸ ਨੂੰ ਪਹਿਲੇ ਹਫ਼ਤੇ ਹੀ 5 ਲੱਖ ਤੋਂ ਵੱਧ ਵਿਊਜ਼ ਮਿਲ ਚੁੱਕੇ ਨੇ। ਗੈਰੀ ਕੇ ਫੇਮਸ ਟਰੈਕ ਦੇ ਕੇ ਇੰਡਸਟਰੀ ਵਿੱਚ ਆਪਣੀ ਅਲੱਗ ਪਛਾਣ ਬਣਾ ਚੁੱਕੇ ਨੇ। ਮਸ਼ਹੂਰ ਗਾਇਕ ਮਨਕੀਰਤ ਔਲਖ ਦੇ ਗੀਤ ਚੰਡੀਗੜ੍ਹ ਨੂੰ 16 ਲੱਖ ਤੋਂ ਵੱਧ ਵਿਊਜ਼ ਮਿਲ ਚੁੱਕੇ ਨੇ। ਇਹ ਗੀਤ ਪਿਛਲੇ ਹਫ਼ਤੇ ਹੀ ਰਿਲੀਜ਼ ਹੋਇਆ। ਇਹ ਗੀਤ ਫਿਲਮ ਮੈਂ ਤੇਰੀ ਤੂੰ ਮੇਰਾ ਲਈ ਗਾਇਆ ਗਿਆ, ਜਿਸ ਵਿੱਚ ਮਨਕੀਰਤ ਔਲਖ ਅਤੇ ਰੋਸ਼ਨ ਪ੍ਰਿੰਸ ਮੁੱਖ ਭੂਮਿਕਾ ਨਿਭਾ ਰਹੇ ਨੇ।